ਏਕਤਾ ਤਿਵਾੜੀ ਕਹਿੰਦੀ ਅਸੀਂ ਵੀਹ ਪੱਚੀ ਜਿਹੜੇ ਬੰਦਿਆਂ ਦਾ ਗਰੁੱਪ ਸੀ, ਬੱਚੇ ਸੀ, ਵੱਡੇ ਸੀ, ਫੀਲ ਮੇਲ ਫੀਮੇਲ ਸਾਰੇ ਸੀਗੇ। ਉਹ ਜਿਹੜੀ ਏਕਤਾ ਤਿਵਾੜੀ ਉਹ ਕਹਿ ਰਹੀ ਹੈ, ਕਹਿੰਦੀ ਫਿਰ ਉਹਨਾਂ ਦੇ ਵਿੱਚੋਂ ਇੱਕ ਬੰਦਾ ਮੇਰੇ ਕੋਲ ਆਉਂਦਾ, ਮੈਨੂੰ ਪੁੱਛਦਾ ਵੀ ਤੇਰਾ ਨਾਂ ਕੀ ਹੈ?
ਹੂੰ
ਉਹ ਕਹਿੰਦੀ ਮੈਂ ਮੈਂ ਕਹਿਤਾ ਵੀ ਮੇਰਾ ਨਾਂ ਏਕਤਾ।
ਹੂੰ ਹੂੰ
ਉਹ ਕਹਿੰਦਾ ਨਹੀਂ ਪੂਰਾ ਨਾਂ ਦੱਸੋ। ਕਹਿੰਦੀ ਏਕਤਾ। ਉਹ ਕਹਿੰਦਾ ਨਹੀਂ ਪੂਰਾ ਨਾਂ ਦੱਸੋ। ਕਹਿੰਦੀ ਏਕਤਾ ਹੀ ਕਹਿੰਦੇ ਮੈਨੂੰ। ਉਹਨੇ ਥੋੜ੍ਹਾ ਜਿਹਾ ਆਪਣੀ ਸੂਝ-ਬੂਝ ਦੇ ਨਾਲ, ਉਹਨੂੰ ਪਤਾ ਸੀ ਵੀ ਇੱਦਾਂ ਚੀਜ਼ਾਂ ਹੋਣਗੀਆਂ ਨਾ।
ਹੂੰ
ਅਸਲ 'ਚ ਜਦੋਂ ਸਕੈਚ ਜਾਰੀ ਹੋਏ ਨਾ ਹਮਲਾਵਰਾਂ ਦੇ, ਅੱਤਵਾਦੀਆਂ ਦੇ, ਉਦੋਂ ਇਹਨੇ ਪਛਾਣ ਲਿਆ ਕਿ ਇਹ ਤਾਂ ਬੰਦੇ ਉਹ ਨੇ। ਇਹਦੀ ਉੱਥੇ ਤਾਂ ਬਹਿਸ ਹੋਈ ਸੀ ਤੇ ਬਹਿਸ ਹੋ ਕੇ ਕਾਫੀ ਚੀਜ਼ਾਂ ਸੀਗੀਆਂ ਜਿਹੜਾ ਇਹਨਾਂ ਨੂੰ ਸ਼ੱਕ ਹੋਇਆ ਸੀਗਾ ਬਹੁਤ ਤਕੜਾ। ਉਹ ਕਹਿੰਦੀ ਆਪਣੇ ਇੱਥੇ ਪੈਰ ਦੇ ਨੀਚੇ ਜਿਵੇਂ ਜਰਾਬ 'ਚ ਕਹਿ ਲਿਓ ਜਾਂ ਬੂਟ ਦੇ ਵਿੱਚ, ਉੱਥੋਂ ਇੱਕ ਫੋਨ ਕੱਢਦਾ। ਉਹ ਫੋਨ ਕੱਢ ਕੇ ਕਿਸੇ ਨੂੰ ਮਿਲਾਉਂਦਾ, ਉੱਥੇ ਇਹ ਦੱਸਦਾ ਵੀ ਇੱਕ ਬੜਾ ਗਰੁੱਪ ਆ ਗਿਆ ਹੈ।
ਹੂੰ ਹੂੰ
ਤੇ ਫਿਰ ਕਹਿੰਦੀ ਉੱਥੇ ਉਹਨੇ ਸ਼ਰੇਆਮ ਇਹ ਚੀਜ਼ਾਂ ਕਹੀਆਂ ਕਿ ਮੈਂ ਉੱਪਰ ਘਾਹ ਦੇ ਵਿੱਚ ਪੈਂਤੀ ਗੰਨਾਂ ਮੈਂ ਰੱਖੀਆਂ ਹੋਈਆਂ ਨੇ।
ਹੂੰ
ਫਿਰ ਕਹਿੰਦੀ ਉਹ ਕਹਿ ਰਿਹਾ ਕਿ ਬਰੇਕਾਂ ਫੇਲ ਨਹੀਂ ਹੋਈਆਂ, ਮਤਲਬ ਇੱਕ ਕੋਡ ਵਰਡ ਜਿਵੇਂ ਦੱਸਣ ਦੀ ਲੋੜ।
ਹੂੰ
ਫਿਰ ਕਹਿੰਦੀ ਉਹ ਬੰਦਾ ਕਹਿ ਰਿਹਾ ਵੀ ਇਹ ਪਲਾਨ ਫੇਲ ਆ, ਅਭੀ ਪਲਾਨ ਬੀ ਦੇਖਣਾ ਹੋਗਾ, ਐਦਾਂ ਕੁਝ ਬੋਲਿਆ ਕਹਿੰਦੀ।
ਹੂੰ
ਉਹ ਕਹਿੰਦੀ ਕਿ ਜਦੋਂ ਅਸੀਂ ਮੈਂ ਥੱਲੇ ਜਾ ਰਹੀ ਸੀ, ਜਿਹੜੇ ਲੋਕ ਉੱਪਰ ਨੂੰ ਜਾ ਰਹੇ ਸੀ, ਮੈਂ ਉਹਨਾਂ ਨੂੰ ਵੀ ਕਿਹਾ ਵੀ ਯਾਰ ਉੱਪਰ ਨਾ ਜਾਓ, ਮੈਨੂੰ ਕੁਝ ਖਤਰਾ ਲੱਗ ਰਿਹਾ। ਕਹਿੰਦੀ ਉਹਦੇ ਚੋਂ ਚਾਰ ਕੁ ਬੰਦੇ ਨੇ ਮੇਰੀ ਗੱਲ ਮੰਨੀ ਹੈ, ਬਾਕੀ ਤਾਂ ਕਹਿੰਦੇ ਚਲੇ ਗਏ।
ਪਹਿਲਗਾਮ ਦੇ ਵਿੱਚ ਜੋ ਹੋਇਆ ਉਹ ਬਹੁਤ ਹੀ ਦਿਲ ਦੁਖਾ ਦੇਣ ਵਾਲੀ ਘਟਨਾ ਸੀ, ਜਿਸ ਨੂੰ ਲੈ ਕੇ ਅੱਜ ਪੂਰੀ ਦੁਨੀਆ ਦੀਆਂ ਨਜ਼ਰਾਂ ਇੰਡੀਆ ਦੇ ਉੱਤੇ, ਭਾਰਤ ਦੇ ਪਹਿਲਗਾਮ ਤੇ ਟਿਕੀਆਂ ਹੋਈਆਂ ਨੇ। ਲੋਕਾਂ ਦੇ ਵਿੱਚ ਬਹੁਤ ਗੁੱਸਾ ਗਾ, ਰੋਸ ਦਾ ਮਾਹੌਲ ਆ। ਅੱਜ ਏਜੰਸੀਆਂ ਲੱਗੀਆਂ ਹੋਈਆਂ ਨੇ ਭਾਲ ਦੇ ਵਿੱਚ, ਉਹਨਾਂ ਆਤੰਕਵਾਦੀਆਂ ਦੇ ਜਿਹੜੇ ਸਕੈਚ ਤੱਕ ਰਿਲੀਜ਼ ਕੀਤੇ ਗਏ ਨੇ। ਜਦੋਂ ਸਕੈਚ ਰਿਲੀਜ਼ ਹੁੰਦੇ ਆ, ਉਹਨਾਂ ਤੇ ਇਨਾਮ ਰੱਖੇ ਜਾਂਦੇ ਆ। ਤਾਂ ਇੱਕ ਲੜਕੀ ਦਾ ਬਿਆਨ ਸਾਹਮਣੇ ਆਉਂਦਾ। ਇੱਕ ਲੜਕੀ ਮੀਡੀਆ ਦੇ ਮੂਹਰੇ ਆ ਕੇ ਦੋ ਦਿਨ ਪਹਿਲਾਂ, ਹਮਲੇ ਤੋਂ ਦੋ ਦਿਨ ਪਹਿਲਾਂ ਦੀ ਪੂਰੀ ਕਹਾਣੀ ਦੱਸਦੀ ਆ, ਕਿਉਂਕਿ ਉਹ ਦੱਸਦੀ ਹੈ ਕਿ ਦੋ ਦਿਨ ਪਹਿਲਾਂ ਹੀ ਮੇਰਾ ਇਹਨਾਂ ਦੇ ਵਿੱਚੋਂ ਦੋ ਆਤੰਕਵਾਦੀਆਂ ਦੇ ਨਾਲ ਮਿਲਾਪ ਹੋਇਆ ਸੀ। ਕੀ ਕੁਝ ਹੋਇਆ ਸੀਗਾ, ਉਸਨੇ ਸਾਰਾ ਕੁਝ ਦੱਸਿਆ ਆਪਣੇ ਬਿਆਨਾਂ ਦੇ ਰਾਹੀਂ, ਉਸ ਨੂੰ ਸਾਡੇ ਨਾਲ ਸਾਂਝਾ ਕਰਨਗੇ। ਮੇਰੇ ਨਾਲ ਮੇਰੇ ਸਾਥੀ ਰਾਓ ਵਰਿੰਦਰ ਸਿੰਘ ਬੈਨੀਪਾਲ ਮੌਜੂਦ ਨੇ। ਰਾਓ ਜੀ, ਪਹਿਲਾਂ ਤਾਂ ਇਹ ਲੜਕੀ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਇਹ ਲੜਕੀ ਕੌਣ ਆ ਜਿਹੜੀ ਐਡਾ ਵੱਡੀ ਸਟੇਟਮੈਂਟ ਦੇ ਰਹੀ ਹੈ, ਐਡਾ ਵੱਡਾ ਬਿਆਨ ਦੇ ਰਹੀ ਹੈ ਕਿ ਮੈਂ ਦੋ ਦਿਨ ਪਹਿਲਾਂ ਹੀ ਇਹਨਾਂ ਆਤੰਕਵਾਦੀਆਂ ਦੇ ਨਾਲ ਮੇਰਾ ਮਿਲਾਪ ਹੋ ਗਿਆ ਸੀ, ਤੇ ਜੋ ਜੋ ਗੱਲਾਂ ਉਹ ਦੱਸ ਰਹੀ ਹੈ ਤੇ ਬਹੁਤ ਹੈਰਾਨ ਕਰ ਦੇਣ ਵਾਲੀਆਂ ਅਸੀਂ ਸੁਣੀਆਂ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਉਹ ਵੀ ਸਾਨੂੰ ਦੱਸੋ ਤੇ ਇਸ ਪਹਿਲਾਂ ਇਸ ਲੜਕੀ ਬਾਰੇ ਜ਼ਰੂਰ ਦੱਸਿਆ ਜਾਵੇ ਜਿਸ ਦੇ ਵੱਲੋਂ ਸਟੇਟਮੈਂਟ ਦਿੱਤੀ ਗਈ ਹੈ।
ਦੇਖੋ, ਇਹ ਇਹਦਾ ਨਾਂ ਏਕਤਾ ਤਿਵਾੜੀ ਹੈ।
ਹੂੰ
ਇਹ ਯੂਪੀ ਦੇ ਜੌਨਪੁਰ ਦੀ ਰਹਿਣ ਵਾਲੀ ਆ, ਪਰ ਜੌਨਪੁਰ ਦੇ ਵਿੱਚ, ਯੂਪੀ ਦੇ ਵਿੱਚ ਇਹਦਾ ਵਿਆਹ ਹੋਇਆ, ਮਤਲਬ ਇਹਦਾ ਸਹੁਰਾ ਇੱਥੇ ਆ ਪਰਿਵਾਰ, ਤੇ ਇਹਦਾ ਪੇਕਾ ਪਰਿਵਾਰ ਰਾਜਸਥਾਨ ਦਾ।
ਜੀ ਹੂੰ
ਤੇ ਇਹਨਾਂ ਨੇ ਪੱਚੀ ਤੀਹ ਲੋਕਾਂ ਨੇ ਇਕੱਠੇ ਹੋ ਕੇ ਇੱਕ ਆਪਣਾ ਗਰੁੱਪ ਬਣਾਇਆ, ਜਿਹਨੂੰ ਲੀਡ ਏਕਤਾ ਤਿਵਾੜੀ ਕਰਦੀ ਸੀ ਇਹ।
ਹੂੰ
ਤੇ ਇਹਨਾਂ ਦਾ ਅਮਰਨਾਥ, ਮਾਫ ਕਰਨਾ, ਮਾਤਾ ਵੈਸ਼ਨੋ ਦੇਵੀ ਤੇ ਇੱਧਰ ਕਸ਼ਮੀਰ, ਪਹਿਲਗਾਮ, ਇਹ ਸਾਰਾ ਪਤਨੀਟਾਪ, ਇਹ ਸਾਰਾ ਘੁੰਮਣ ਦਾ ਇਹਨਾਂ ਦਾ ਪਲਾਨ ਸੀਗਾ। ਤੇ ਇਹ ਯੂਪੀ ਦੇ ਜੌਨਪੁਰ ਤੋਂ ਦੇਖ ਲਓ ਚੱਲੇ ਹਨਾ।
ਹੂੰ।
ਤੇ ਚੱਲਦੇ ਚੱਲਦੇ ਇਹ ਜਿਹੜਾ ਵੀਹ ਅਪ੍ਰੈਲ ਨੂੰ ਇਹ ਪਹਿਲਗਾਮ ਦੇ ਵਿੱਚ ਸੀਗੇ, ਕਿਉਂਕਿ ਬਾਈ ਅਪ੍ਰੈਲ ਨੂੰ ਇਹ ਅਟੈਕ ਹੋਇਆ ਨਾ, ਉਹ ਤੋਂ ਦੋ ਦਿਨ ਪਹਿਲਾਂ ਦੀ ਗੱਲ ਹੈ।
ਹੂੰ। ਹੂੰ।
ਇਹ ਏਕਤਾ ਤਿਵਾੜੀ ਖੁਦ ਬਿਆਨਾਂ ਦੇ ਵਿੱਚ ਇਹ ਆਪਣੇ ਦੱਸ ਰਹੀ ਹੈ ਕਿ ਕਿਸ ਤਰੀਕੇ ਨਾਲ ਕਿਵੇਂ ਹੋਇਆ। ਅਸਲ 'ਚ ਜਦੋਂ ਸਕੈਚ ਜਾਰੀ ਹੋਏ ਨਾ ਹਮਲਾਵਰਾਂ ਦੇ, ਅੱਤਵਾਦੀਆਂ ਦੇ, ਉਦੋਂ ਇਹਨੇ ਪਛਾਣ ਲਿਆ ਕਿ ਇਹ ਤਾਂ ਬੰਦੇ ਉਹ ਨੇ।
ਹੂੰ।
ਤੇ ਇਹਦੀ ਉੱਥੇ ਤਾਂ ਬਹਿਸ ਹੋਈ ਸੀ, ਤੇ ਬਹਿਸ ਹੋ ਕੇ ਕਾਫੀ ਚੀਜ਼ਾਂ ਸੀਗੀਆਂ ਜਿਹੜਾ ਇਹਨਾਂ ਨੂੰ ਸ਼ੱਕ ਹੋਇਆ ਸੀਗਾ ਬਹੁਤ ਤਕੜਾ, ਤੇ ਇੱਕ ਤਕਰਾਰਬਾਜ਼ੀ ਹੋਈ ਤੇ ਇਹਨਾਂ ਨੇ ਥੋੜੀ ਜਿਹੀ ਵੀਡੀਓ ਵੀ ਬਣਾ ਲਈ ਸੀ, ਫੋਟੋ ਵੀ ਖਿੱਚ ਲਈਆਂ ਸੀ ਉਹਨਾਂ ਬੰਦਿਆਂ ਦੀਆਂ।
ਹੂੰ।
ਤੇ ਉਹਨੇ ਜਦੋਂ ਦੇਖਿਆ ਕਿ ਇਹ ਸਕੈਚ ਹੈ ਤੇ ਉਹ ਤਾਂ ਬੰਦਾ ਉਹੀ ਹੈ ਜਿਹੜਾ ਉੱਥੇ ਪੰਗੇ ਲੈ ਰਿਹਾ ਸੀ, ਫਿਰ ਇਹ ਅੱਗੇ ਆਈ ਆ, ਫਿਰ ਇਹਨੇ ਦੱਸਿਆ। ਹੁਣ ਮੈਂ ਦੱਸਦਾ ਵੀ ਉਹ ਕਹਿੰਦੀ ਕੀ ਆ।
ਹੂੰ।
ਏਕਤਾ ਤਿਵਾੜੀ ਕਹਿੰਦੀ ਅਸੀਂ ਵੀਹ ਪੱਚੀ ਜਿਹੜੇ ਬੰਦਿਆਂ ਦਾ ਗਰੁੱਪ ਸੀ, ਬੱਚੇ ਸੀ, ਵੱਡੇ ਸੀ, ਫੀਲ ਮੇਲ ਫੀਮੇਲ ਸਾਰੇ ਸੀਗੇ। ਅਸੀਂ ਕਹਿੰਦੇ ਪਹਿਲਗਾਮ ਪਹੁੰਚੇ। ਹੁਣ ਪਹਿਲਗਾਮ ਦਾ ਇੱਕ ਬੇਸ ਪਹੁੰਚਦੇ ਆ ਜਦੋਂ, ਜਿਹੜੀਆਂ ਘਾਟੀਆਂ ਨੇ ਜਾਂ ਉੱਪਰ ਜਿੱਥੇ ਜਿਹੜੇ ਪੁਆਇੰਟ ਨੇ ਉਹ ਉੱਪਰ ਚੜ੍ਹ ਕੇ ਨੇ, ਉੱਥੇ ਰਸਤਾ ਤਾਂ ਕੋਈ ਜਾਂਦਾ ਨਹੀਂ, ਜਾਂ ਤੁਸੀਂ ਪੈਦਲ ਜਾ ਸਕਦੇ ਹੋ ਜਾਂ ਤੁਸੀਂ ਖੱਚਰਾਂ ਤੇ ਜਾ ਸਕਦੇ ਹੋ।
ਹੂੰ। ਬਿਲਕੁਲ।
ਉਹ ਕਹਿੰਦੇ ਕਿ ਉੱਤੇ ਜਾਣ ਦੇ ਲਈ ਅਸੀਂ ਖੱਚਰ ਕੀਤੇ।
ਹੂੰ।
ਅਸੀਂ ਵੀਹ ਪੱਚੀ ਲੋਕ ਸੀ, ਤੁਸੀਂ ਦੇਖੋ ਕਿੰਨਾ ਵੱਡਾ ਗਰੁੱਪ ਬਣ ਜਾਂਦਾ।
ਬਿਲਕੁਲ ਜੀ।
ਅਸੀਂ ਜਾ ਰਹੇ ਹਾਂ ਕਹਿੰਦੀ ਉੱਪਰ, ਤੇ ਜਿਹੜੇ ਖੱਚਰ ਵਾਲੇ ਸੀਗੇ ਉਹ ਤਾਂ ਸਾਡੇ ਨਾਲ ਹੀ ਸੀ।
ਹੂੰ। ਹੂੰ।
ਇੱਕ ਕਹਿੰਦੀ ਮੌਕਾ ਐਸਾ ਆਉਂਦਾ ਜਦੋਂ ਅਸੀਂ ਉੱਪਰ ਨੂੰ ਜਾ ਰਹੇ ਹਾਂ, ਦੋ ਬੰਦੇ ਸਾਡੇ ਨਾਲ ਨਾਲ ਚੱਲਣ ਲੱਗ ਜਾਂਦੇ ਨੇ ਸਾਡੇ ਕਾਫਲੇ ਦੇ।
ਹੂੰ।
ਪਰ ਨਾ ਤਾਂ ਉਹ ਕਹਿੰਦੀ ਖੱਚਰ ਵਾਲਿਆਂ ਨੂੰ ਬੁਲਾਉਂਦੇ ਨੇ ਤੇ ਨਾ ਖੱਚਰ ਵਾਲੇ ਉਹਨਾਂ ਨੂੰ ਬੁਲਾਉਂਦੇ ਨੇ।
ਹੂੰ।
ਉਹ ਪਹਿਰਾਵਾ ਉਹਨਾਂ ਦਾ ਸੇਮ ਉਸੇ ਤਰੀਕੇ ਦਾ, ਦੇਖੋ ਉਸੇ ਤਰੀਕੇ ਦੀ ਹੈ ਹਨਾ।
ਹੂੰ।
ਤੇ ਉਹ ਜਿਹੜੀ ਏਕਤਾ ਤਿਵਾੜੀ ਉਹ ਕਹਿ ਰਹੀ ਹੈ, ਕਹਿੰਦੀ ਫਿਰ ਉਹਨਾਂ ਦੇ ਵਿੱਚੋਂ ਇੱਕ ਬੰਦਾ ਮੇਰੇ ਕੋਲ ਆਉਂਦਾ, ਮੈਨੂੰ ਪੁੱਛਦਾ ਵੀ ਤੇਰਾ ਨਾਂ ਕੀ ਹੈ?
ਹੂੰ।
ਉਹ ਕਹਿੰਦੀ ਮੈਂ ਮੈਂ ਕਹਿਤਾ ਵੀ ਮੇਰਾ ਨਾਂ ਏਕਤਾ।
ਹੂੰ। ਹੂੰ।
ਉਹ ਕਹਿੰਦਾ ਨਹੀਂ ਪੂਰਾ ਨਾਂ ਦੱਸੋ। ਕਹਿੰਦੀ ਏਕਤਾ। ਉਹ ਕਹਿੰਦਾ ਨਹੀਂ ਪੂਰਾ ਨਾਂ ਦੱਸੋ। ਕਹਿੰਦੀ ਏਕਤਾ ਹੀ ਕਹਿੰਦੇ ਮੈਨੂੰ। ਉਹਨੇ ਥੋੜ੍ਹਾ ਜਿਹਾ ਆਪਣੀ ਸੂਝ-ਬੂਝ ਦੇ ਨਾਲ, ਉਹਨੂੰ ਪਤਾ ਸੀ ਵੀ ਇੱਦਾਂ ਚੀਜ਼ਾਂ ਹੋਣਗੀਆਂ ਨਾ, ਕਿਉਂਕਿ ਜਿਹੜਾ ਵੀ ਬੰਦਾ ਕਸ਼ਮੀਰ ਚਾਹੇ ਕਿਸੇ ਵੀ ਵੇਲੇ ਜਾਂਦਾ, ਉਹਦੇ ਮਨ ਦੇ ਵਿੱਚ ਇੱਕ ਸ਼ੱਕ ਜ਼ਰੂਰ ਰਹਿੰਦਾ, ਇੱਕ ਡਰ ਰਹਿੰਦਾ ਜਿਹੜਾ ਉਹਨੂੰ ਸਤਰਕ ਕਰਕੇ ਰੱਖਦਾ ਹਨਾ ਹਰ ਵੇਲੇ।
ਹੂੰ। ਹੂੰ।
ਤੇ ਉਹ ਜਦੋਂ ਬੰਦਾ ਗੱਲ ਕਰ ਰਿਹਾ ਉਹਦੇ ਨਾਲ, ਨਾਂ ਪੁੱਛਿਆ ਉਹਨੇ ਦੱਸਤਾ, ਫਿਰ ਉਹ ਪੁੱਛਣ ਲੱਗ ਗਿਆ ਕਿ ਧਰਮ ਕੀ ਹੈ ਤੁਹਾਡਾ?
ਹੂੰ।
ਉਹ ਕਹਿੰਦੀ ਵੀ ਮੇਰਾ ਧਰਮ ਹਿੰਦੂ ਆ।
ਹੂੰ।
ਉਹਦੇ ਗਰਦਨ ਤੇ ਕੁੜੀ ਦੇ ਓਮ ਵੀ ਲਿਖਾਇਆ ਹੋਇਆ।
ਹੂੰ।
ਫਿਰ ਉਹ ਪੁੱਛਦਾ ਵੀ ਕਿੰਨੇ ਬੰਦੇ ਤੁਸੀਂ ਆਏ ਹੋ? ਕਹਿੰਦੀ ਅਸੀਂ ਵੀਹ ਪੱਚੀ ਆਏ ਆ ਜੀ। ਕੌਣ ਕੌਣ ਨੇ? ਕਹਿੰਦਾ ਵੀ ਤੇਰੇ ਇਹਦੇ 'ਚ ਆਹ ਬੰਦੇ ਨੇ ਜੀ ਸਾਡੇ।
ਹੂੰ। ਹੂੰ।
ਉਹ ਜਦੋਂ ਸਵਾਲ ਜਵਾਬ ਹੀ ਐਸੇ ਕਰਨ ਲੱਗ ਗਿਆ, ਤੇ ਉਸ ਤੋਂ ਬਾਅਦ ਜਿਹੜੇ ਸਵਾਲ ਸੀ ਉਹ ਹੋਰ ਬੜੇ ਮਤਲਬ ਹੋਰੇ ਤਰੀਕੇ ਦੇ ਆ ਗਏ ਕਿ ਜਿਨ੍ਹਾਂ ਨੂੰ ਨਾਰਮਲ ਵੀ ਕਹਿ ਸਕਦੇ ਆ, ਪਰ ਉਸ ਸਿਚੁਏਸ਼ਨ ਦੇ ਵਿੱਚ ਆਪਾਂ ਕਹਿੰਦੇ ਆ ਕਿ ਸੁਣ ਕੇ ਕੰਨ ਖੜੇ ਹੋ ਜਾਣਾ, ਉਸ ਤਰੀਕੇ ਦੇ ਨਾਲ ਉਹਨਾਂ ਨੂੰ ਸ਼ੱਕ ਹੋ ਗਿਆ ਕਿ ਯਾਰ ਇਹ ਗਲਤ ਚੀਜ਼ ਹੋ ਰਹੀ ਹੈ।
ਹੂੰ ਜੀ।
ਉਹ ਕਹਿੰਦਾ ਕਿ ਤੁਸੀਂ ਕਦੇ ਕੁਰਾਨ ਪੜ੍ਹਿਆ?
ਹੂੰ।
ਉਹ ਕਹਿੰਦੀ ਵੀ ਨਹੀਂ, ਵੀ ਮੈਂ ਕੁਰਾਨ ਨਹੀਂ ਪੜ੍ਹਿਆ। ਤੁਸੀਂ ਕਦੇ ਮਸਜਿਦ ਮਸਜਿਦ ਗਏ ਹੋ?
ਹੂੰ।
ਉਹ ਕਹਿੰਦੀ ਕਿ ਮੈਂ, ਮੇਰੀ ਸਹੇਲੀ ਹੈ ਇੱਕ ਮੁਸਲਿਮ, ਉਹਦੇ ਨਾਲ ਕਦੇ ਗਈ ਹਾਂ। ਉਹ ਉਹਨੇ ਵੈਸੇ ਹੀ ਬੋਲਤਾ, ਕਹਿੰਦੀ ਵੀ ਹੁਣ ਇਹ ਗੱਲ ਜ਼ਿਆਦਾ ਹੋ ਰਹੀ ਹੈ, ਮੈਂ ਇਹਨੂੰ ਕਹਿ ਦਾਂ ਵੀ ਮੈਂ ਗਈ ਹਾਂ।
ਹੂੰ।
ਫਿਰ ਉਹ ਕਹਿੰਦਾ ਵੀ ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ? ਕਹਿੰਦੀ ਅਸੀਂ ਜੌਨਪੁਰ ਯੂਪੀ ਦੇ ਰਹਿਣ ਵਾਲੇ ਹਾਂ।
ਹੂੰ।
ਤੇ ਉਹ ਕਹਿੰਦੀ ਮੈਂ ਦੱਸਤਾ ਕਿ ਮੈਂ ਵੈਸੇ ਰਾਜ ਰਾਜਸਥਾਨ ਚੋਂ ਆ, ਮੇਰੇ ਪੇਕੇ, ਪਰ ਮੈਂ ਵਿਆਹੀ ਉੱਥੇ ਆ।
ਹੂੰ।
ਉਹ ਕਹਿੰਦਾ ਅੱਛਾ, ਰਾਜਸਥਾਨ ਦੇ ਵਿੱਚ ਕਹਿੰਦਾ ਅਜਮੇਰ ਸ਼ਰੀਫ ਦੀ ਦਰਗਾਹ ਆ, ਤੁਸੀਂ ਉੱਥੇ ਗਏ ਨਹੀਂ?
ਹੂੰ।
ਕਹਿੰਦੀ ਕਿ ਨਾ, ਮੈਂ ਗਈ ਨਹੀਂ। ਕਹਿੰਦਾ ਵੀ ਤੁਹਾਨੂੰ ਜਾਣਾ ਚਾਹੀਦਾ ਸੀ ਉੱਥੇ, ਤੁਸੀਂ ਉੱਥੇ ਵੀ ਜਾਣਾ। ਅੱਛਾ, ਕਹਿੰਦਾ ਕੁਰਾਨ, ਉਹ ਕਹਿੰਦੀ ਕਿ ਕੁਰਾਨ ਕਹਿੰਦੀ ਜਾਂ ਤਾਂ ਅਰਬੀ ਦੇ ਵਿੱਚ ਹੈ ਜਾਂ ਉਰਦੂ 'ਚ ਹੈ, ਵੀ ਮੈਂ ਕਦੇ ਪੜ੍ਹਿਆ ਨਹੀਂ।
ਹੂੰ।
ਕਹਿੰਦਾ ਕਿਉਂ ਨਹੀਂ ਹੈਗਾ, ਹਿੰਦੀ ਦੇ ਵਿੱਚ ਵੀ ਹੈ, ਕਹਿੰਦਾ ਤੁਸੀਂ ਉਹ ਪੜ੍ਹੋ।
ਅੱਛਾ।
ਹਾਂ, ਤੇ ਇਹ ਚੀਜ਼ਾਂ ਮਤਲਬ ਇਸ ਤਰੀਕੇ ਦੇ ਸਵਾਲ ਜਵਾਬ ਚੱਲਦੇ ਨੇ।
ਹੂੰ।
ਜਦੋਂ ਹੁੰਦਾ ਉਹਨੂੰ ਪਤਾ ਲੱਗ ਜਾਂਦਾ। ਤੇ ਫਿਰ ਉਹ ਕਹਿੰਦੀ ਕੀ ਕਰਦਾ ਬੰਦਾ, ਉਹ ਕਹਿੰਦੀ ਆਪਣੇ ਇੱਥੇ ਪੈਰ ਦੇ ਨੀਚੇ ਜਿਵੇਂ ਜਰਾਬ 'ਚ ਕਹਿ ਲਿਓ ਜਾਂ ਬੂਟ ਦੇ ਵਿੱਚ, ਉੱਥੋਂ ਇੱਕ ਫੋਨ ਕੱਢਦਾ। ਉਹ ਫੋਨ ਕੱਢ ਕੇ ਕਿਸੇ ਨੂੰ ਮਿਲਾਉਂਦਾ ਤੇ ਉੱਥੇ ਇਹ ਦੱਸਦਾ ਵੀ ਇੱਕ ਬੜਾ ਗਰੁੱਪ ਆ ਗਿਆ ਹੈ।
ਹੂੰ। ਹੂੰ।
ਤੇ ਫਿਰ ਕਹਿੰਦੀ ਉੱਥੇ ਉਹਨੇ ਸ਼ਰੇਆਮ ਇਹ ਚੀਜ਼ਾਂ ਕਹੀਆਂ ਕਿ ਮੈਂ ਉੱਪਰ ਘਾਹ ਦੇ ਵਿੱਚ ਪੈਂਤੀ ਗੰਨਾਂ ਮੈਂ ਰੱਖੀਆਂ ਹੋਈਆਂ ਨੇ।
ਹੂੰ।
ਫਿਰ ਕਹਿੰਦੀ ਉਹ ਕਹਿ ਰਿਹਾ ਕਿ ਬਰੇਕਾਂ ਫੇਲ ਨਹੀਂ ਹੋਈਆਂ, ਮਤਲਬ ਇੱਕ ਕੋਡ ਵਰਡ ਜਿਵੇਂ ਦੱਸਣ ਦੀ ਲੋੜ।
ਹੂੰ।
ਤੇ ਉਹ ਕਹਿੰਦੀ ਵੀ ਇਹ ਤਾਂ ਹਿਸਾਬ ਮੱਥਾ ਠਣਕ ਜਾਂਦਾ ਬੰਦੇ ਦਾ ਨਾ, ਵੀ ਇਹ ਕੀ ਗੱਲ ਆ। ਅੱਛਾ, ਉਹਨਾਂ ਦੇ ਨਾਲ ਬਹਿਸ ਕਰਦੇ, ਇੱਕ ਬੰਦਾ ਉਹਦੇ ਨਾਲ ਹੋਰ ਆ ਜਾਂਦਾ ਉੱਥੇ।
ਹੂੰ।
ਤੇ ਜਿਹੜੇ ਨਾਲ ਦੇ ਮੁੰਡੇ ਸੀ ਉਹਨਾਂ ਨੂੰ ਇੱਕ ਇੱਕ ਮੁੰਡੇ ਨੇ, ਉਹ ਕਹਿੰਦੀ ਕਿ ਮੇਰੇ ਨਾਲ ਦੇ ਨੇ ਰੁਦਰਾਕਸ਼ ਪਹਿਨਿਆ ਹੋਇਆ ਸੀ, ਰੁਦਰਾਕਸ਼ ਦੀ ਮਾਲਾ। ਉਹਨੂੰ ਕਹਿਣ ਲੱਗ ਗਿਆ ਦੂਜਾ ਮੁੰਡਾ, ਉਹ ਜਿਹੜਾ ਦੂਜਾ ਸਕੈਚ ਵਾਲਾ ਸੀਗਾ ਮੁੰਡਾ, ਜਿਹਦੇ ਪਿੱਛੇ ਉਹ ਦਾਅਵਾ ਕਰ ਰਹੀ ਹੈ ਏਕਤਾ ਕਿ ਜਿਹਦੇ ਬੈਗ ਬੰਨਿਆ ਹੋਇਆ ਸੀਗਾ, ਜਿਹਦੇ ਇੱਕ ਸਕੈਚ ਆ ਉਹ ਤੇ ਇੱਕ ਯੰਗ ਮੁੰਡਾ ਉਹ ਜਿਹਦੇ ਬੈਗ ਰੱਖਿਆ ਹੋਇਆ, ਉਹ ਕਹਿੰਦੀ ਉਹ ਸੀਗਾ।
ਹੂੰ। ਬਿਲਕੁਲ। ਹੂੰ।
ਉਹ ਕਹਿੰਦੀ ਉਹ ਮੁੰਡੇ ਨੂੰ ਕਹਿ ਰਿਹਾ ਵੀ ਇਹ ਕੀ ਆ?
ਹੂੰ।
ਉਹ ਕਹਿੰਦਾ ਵੀ ਇਹ ਰੁਦਰਾਕਸ਼ ਆ। ਵੀ ਉਹ ਕਹਿੰਦਾ ਤੂੰ ਕਿਉਂ ਪਾਇਆ ਇਹ? ਉਹ ਕਹਿੰਦਾ ਵੀ ਇਹ ਮੈਨੂੰ ਇਹ ਤੋਂ ਐਨਰਜੀ ਮਿਲਦੀ ਆ।
ਹੂੰ।
ਉਹ ਕਹਿੰਦੀ ਕਹਿੰਦਾ ਆ ਜਾ ਫਿਰ ਆਪਾਂ ਇੱਧਰ ਚੱਲਦੇ ਆ, ਮੈਂ ਦੇਖਦਾ ਤੈਨੂੰ ਕਿੰਨੀ ਕੁ ਐਨਰਜੀ ਮਿਲਦੀ ਆ। ਮਤਲਬ ਇਸ ਤਰੀਕੇ ਦਾ ਉਦੋਂ ਪੂਰਾ ਮਾਹੌਲ ਬਣ ਗਿਆ। ਤੇ ਉਹ ਉਹ ਚਾਹ ਰਹੇ ਸੀ ਕਿਉਂਕਿ ਉਹ ਉੱਪਰ ਹੀ ਜਾ ਰਹੇ ਸੀ, ਉਹ ਦੋਨੋਂ ਲੋਕ ਚਾਹ ਰਹੇ ਸੀ ਵੀ ਇਹ ਉੱਪਰ ਹੀ ਜਾਣ।
ਹੂੰ। ਹੂੰ।
ਹੋ ਸਕਦਾ ਕਿ ਉੱਥੇ ਵੱਡਾ ਅਟੈਕ ਉਸ ਦਿਨ ਹੋ ਸਕਦਾ ਸੀ। ਪਰ ਕਹਿੰਦੀ ਏਕਤਾ ਕਿ ਜਿਹੜੇ ਮੇਰੇ ਖੱਚਰ ਵਾਲਾ ਸੀ, ਕਹਿੰਦੀ ਉਹਨੇ ਮੈਨੂੰ ਉਹਨਾਂ ਦੀ ਨਜ਼ਰ ਤੋਂ ਬਚਾ ਬਚ ਕੇ ਮੇਰੇ ਕੰਨ 'ਚ ਆ ਕੇ ਕਿਹਾ ਕਿ ਮੈਡਮ ਤੁਸੀਂ ਪਲੀਜ਼ ਅੱਗੇ ਨਾ ਜਾਓ, ਅੱਗੇ ਤੁਸੀਂ ਸੇਫ ਨਹੀਂ ਹੈਗੇ, ਤੁਸੀਂ ਇੱਥੋਂ ਹੀ ਮੁੜ ਜਾਓ।
ਹੂੰ। ਹੂੰ।
ਦੇਖੋ ਕੌਣ ਕਹਿ ਰਿਹਾ, ਖੱਚਰ ਵਾਲਾ ਕਹਿ ਰਿਹਾ, ਜਿਹਨੇ ਉਹਨਾਂ ਨੂੰ ਪੂਰਾ ਗੇੜਾ ਮਰਾਉਣਾ ਸੀ ਤੇ ਉਹਦੇ ਪੈਸੇ ਪੂਰੇ ਮਿਲਣੇ ਸੀ।
ਖੱਚਰ ਵਾਲਾ ਕਹਿ ਰਿਹਾ।
ਜੇ ਉਹਨੂੰ ਉੱਥੋਂ ਹੀ ਵਾਪਸ ਲੈ ਲੈਂਦਾ ਤਾਂ ਉਹਦੇ ਪੈਸੇ ਵੀ ਪੂਰੇ ਨਹੀਂ ਮਿਲਣੇ ਸੀਗੇ।
ਹੂੰ। ਹੂੰ।
ਪਰ ਉਹਨੇ ਫਿਰ ਵੀ ਉਹ ਚੀਜ਼ ਨਹੀਂ ਸੋਚੀ, ਉਹਨੂੰ ਪਤਾ ਲੱਗ ਗਿਆ ਸੀ ਕਿ ਇਹ ਬੰਦੇ ਗਲਤ ਨੇ, ਉਹਨੇ ਸਤਰਕ ਕੀਤੀ ਉਹ।
ਉਹਨੇ ਹੂੰ। ਬਿਲਕੁਲ। ਹੂੰ।
ਹੁਣ ਕਿਉਂਕਿ ਉਹ ਗਰੁੱਪ ਲੀਡਰ ਸੀ, ਉਹ ਵੀ ਸਮਝ ਗਈ ਕਿ ਹਾਂ ਯਾਰ ਕੁਝ ਗੜਬੜ ਹੈ। ਜਦੋਂ ਉਹ ਕਹਿੰਦੀ ਉਹਨੇ ਖੱਚਰ ਵਾਲੇ ਨੇ ਮੈਨੂੰ ਕਿਹਾ ਕਿ ਮੈਡਮ ਅੱਗੇ ਨਾ ਜਾਓ ਪਲੀਜ਼, ਅੱਗੇ ਖਤਰਾ, ਤੁਸੀਂ ਸੇਫ ਨਹੀਂ ਹੋ। ਕਹਿੰਦੀ ਮੈਂ ਕਹਿਤਾ ਸਾਰਿਆਂ ਨੂੰ ਵੀ ਚਲੋ ਅਸੀਂ ਨਹੀਂ ਜਾਣਾ ਉੱਪਰ। ਕਹਿੰਦੀ ਉਹ ਫਿਰ ਬੰਦੇ ਕਹਿੰਦੇ ਕਿ ਐਸੇ ਕੈਸੇ ਨਹੀਂ ਜਾਣਾ ਤੁਸੀਂ, ਚਲੋ ਉੱਪਰ ਚਲੋ, ਤੁਹਾਨੂੰ ਦੇਖਣਾ ਚਾਹੀਦਾ ਜਾ ਕੇ।
ਹੂੰ
ਫਿਰ ਉਹ ਕਹਿੰਦੀ ਮੈਨੂੰ ਕਹਿ ਰਿਹਾ ਵੀ ਕੋਈ ਗੱਲ ਨਹੀਂ, ਹੁਣ ਅਮਰਨਾਥ ਯਾਤਰਾ ਸ਼ੁਰੂ ਹੋਊਗੀ ਜੁਲਾਈ ਦੇ ਵਿੱਚ, ਤੁਸੀਂ ਆਇਓ ਉਦੋਂ ਯਾਤਰਾ ਤੇ, ਅਸੀਂ ਤੁਹਾਨੂੰ ਰਜਿਸਟ੍ਰੇਸ਼ਨ ਕਰਾ ਕੇ ਦੇਵਾਂਗੇ।
ਹੂੰ ਅੱਛਾ।
ਉਹ ਕਹਿੰਦੀ ਮੈਂ ਕਿਹਾ ਵੀ ਅਸੀਂ ਕਰਾ ਲਾਂਗੇ ਰਜਿਸਟ੍ਰੇਸ਼ਨ ਤਾਂ ਕੋਈ ਗੱਲ ਨਹੀਂ ਜੇ ਆਉਣਾ ਹੋਇਆ।
ਹੂੰ
ਕਹਿੰਦਾ ਨਹੀਂ ਵੀ ਬਹੁਤ ਔਖੀ ਹੁੰਦੀ ਹੈ ਰਜਿਸਟ੍ਰੇਸ਼ਨ, ਅਸੀਂ ਤੁਹਾਨੂੰ ਕਰਾ ਕੇ ਦੇਵਾਂਗੇ।
ਹੂੰ
ਮਤਲਬ ਇਹ ਸਾਰੀਆਂ ਚੀਜ਼ਾਂ ਤੁਸੀਂ ਦੇਖੋ ਦੋ ਦਿਨ ਪਹਿਲਾਂ ਉੱਥੇ ਜਾ ਕੇ ਹੋਈਆਂ। ਫਿਰ ਉਹ ਏਕਤਾ ਕਹਿੰਦੀ ਹੈ ਕਿ ਜਦੋਂ ਅਸੀਂ ਆਪਣੇ ਖੱਚਰ ਮੋੜ ਲਏ, ਅਸੀਂ ਉੱਪਰ ਨਹੀਂ ਗਏ। ਫਿਰ ਕਹਿੰਦੀ ਉਹ ਬੰਦਾ ਕਹਿ ਰਿਹਾ ਵੀ ਇਹ ਪਲਾਨ ਫੇਲ ਆ, ਅਭੀ ਪਲਾਨ ਬੀ ਦੇਖਣਾ ਹੋਗਾ, ਐਦਾਂ ਕੁਝ ਬੋਲਿਆ ਕਹਿੰਦੀ।
ਹੂੰ
ਉਹ ਕਹਿੰਦੀ ਕਿ ਜਦੋਂ ਅਸੀਂ ਮੈਂ ਥੱਲੇ ਜਾ ਰਹੀ ਸੀ, ਜਿਹੜੇ ਲੋਕ ਉੱਪਰ ਨੂੰ ਜਾ ਰਹੇ ਸੀ, ਮੈਂ ਉਹਨਾਂ ਨੂੰ ਵੀ ਕਿਹਾ ਵੀ ਯਾਰ ਉੱਪਰ ਨਾ ਜਾਓ, ਮੈਨੂੰ ਕੁਝ ਖਤਰਾ ਲੱਗ ਰਿਹਾ। ਕਹਿੰਦੀ ਉਹਦੇ ਚੋਂ ਚਾਰ ਕੁ ਬੰਦੇ ਮੈਨੇ ਮੇਰੀ ਗੱਲ ਮੰਨੀ ਹੈ, ਬਾਕੀ ਤਾਂ ਕਹਿੰਦੇ ਚਲੇ ਗਏ ਸੀ।
ਹੂੰ
ਔਰ ਚਲੋ ਵੀਹ ਤਰੀਕ ਨੂੰ ਇਸ ਤਰੀਕੇ ਦਾ ਕੋਈ ਹੋਇਆ ਵੀ ਨਹੀਂ ਹੈ ਨਾ, ਪਰ ਹੋ ਸਕਦਾ ਸੀ ਉਦਣ ਕਿ ਉਹ ਜਿਹੜਾ ਏਕਤਾ ਜਿਹੜੀ ਤਿਵਾੜੀ ਆ, ਇਹਨਾਂ ਦਾ ਵੀਹ ਪੱਚੀ ਜਣਿਆਂ ਦਾ ਜਿਹੜਾ ਗਰੁੱਪ ਸੀ, ਉਹ ਉਸ ਦਿਨ ਸ਼ਾਇਦ ਅਟੈਕ ਹੋ ਸਕਦਾ ਸੀ ਜੇ ਉਹ ਕਿਤੇ ਉੱਪਰ ਚਲੇ ਜਾਂਦੇ, ਕਿਉਂਕਿ ਉਹ ਭਾਲਦੇ ਸੀ ਕਿ ਜ਼ਿਆਦਾ ਬੰਦੇ ਹੋਣ, ਜ਼ਿਆਦਾ ਗਰੁੱਪ।
ਬਿਲਕੁਲ, ਹੂੰ ਹੁਣ ਵੀ ਉਹਨਾਂ ਨੇ ਦੇਖੋ ਵੀ ਪੱਚੀ ਜੀ ਪੱਚੀ ਛੱਬੀ ਸਤਾਈ ਬੰਦੇ ਸੀਗੇ ਜਿਨ੍ਹਾਂ ਦੇ ਅਟੈਕ ਕੀਤਾ, ਤੇ ਉਹਨਾਂ ਕੁ ਗਰੁੱਪ ਉਹ ਸੀਗਾ ਏਕਤਾ ਦੇ ਦੱਸਾਂ ਮੁਤਾਬਕ।
ਹਾਂ ਹਾਂ ਅਟੈਕ ਕੀਤਾ, ਹਾਂ। ਪਰ ਗੱਲ ਇਹ ਹੋ ਗਈ, ਉਹ ਕਹਿੰਦੀ ਕਿ ਮੇਰੇ ਤੋਂ ਇਹ ਹੁਣ ਮੈਨੂੰ ਫੀਲ ਬਹੁਤ ਹੋ ਰਿਹਾ।
ਹੂੰ
ਕਹਿੰਦੀ ਜਦੋਂ ਅਸੀਂ ਬਾਈ ਤਰੀਕ ਨੂੰ ਪਤਨੀ ਟੌਪ 'ਤੇ ਸੀਗੇ, ਉਦੋਂ ਮੈਂ ਕਹਿੰਦੀ ਖਬਰ ਦੇਖੀ ਇਹ ਵੀ ਉੱਥੇ ਅਟੈਕ ਹੋ ਗਿਆ।
ਹੂੰ
ਕਹਿੰਦੀ ਫਿਰ ਮੈਨੂੰ ਇਹ ਹੋਇਆ ਕਿ ਯਾਰ ਮੈਨੂੰ ਉਦੋਂ ਫੌਰੀ ਤੌਰ ਤੇ ਪੁਲਿਸ ਨੂੰ ਜਾਂ ਉੱਥੇ ਮਿਲਟਰੀ ਨੂੰ ਇਹ ਚੀਜ਼ਾਂ ਦੱਸਣੀਆਂ ਚਾਹੀਦੀਆਂ ਸੀ ਵੀ ਇੱਦਾਂ ਇੱਦਾਂ ਸ਼ੱਕੀ ਬੰਦੇ ਸੀਗੇ। ਉਹ ਕਹਿੰਦੀ ਮੈਂ ਤੋਂ ਦੱਸ ਨਹੀਂ ਹੋਇਆ ਬਸ, ਜਿੰਨਾ ਲੋਕਾਂ ਨੂੰ ਕਹਿੰਦੀ ਮੈਂ ਵਰਬਲੀ ਕਹਿ ਸਕਦੀ ਸੀ ਉਹਨਾਂ ਮੈਂ ਕਹਿਤਾ ਸੀ ਵੀ ਤੁਸੀਂ ਉੱਪਰ ਨਾ ਜਾਓ ਖਤਰਾ।
ਹੂੰ ਹੂੰ
ਪਰ ਕਹਿੰਦੀ ਕਿ ਹੁਣ ਮੈਨੂੰ ਰਿਅਲਾਈਜ਼ ਹੁੰਦਾ ਕਿ ਜੇ ਮੈਂ ਉਦੋਂ ਦੱਸਤਾ ਹੋਵੇ। ਪਰ ਜੇ ਦੂਸਰੀ ਗੱਲ ਇਹ ਹੈ ਨਾ, ਹੁਣ ਦੇਖੋ ਖੱਚਰ ਵਾਲਿਆਂ ਦੇ ਨਾਲ, ਟੂਰਿਸਟ ਵਾਲਿਆਂ ਦੇ ਨਾਲ ਬੰਦੇ ਸ਼ੱਕੀ ਘੁੰਮ ਰਹੇ ਯਾਰ, ਫਿਰ ਉੱਥੇ ਦੀ ਪੁਲਿਸ, ਉੱਥੇ ਜਿਹੜੀ ਮਿਲਟਰੀ ਲੱਗੀ ਹੋਈ ਆ ਉਹ ਕਿੱਥੇ ਆ?
ਹੂੰ ਹੂੰ
ਹੁਣ ਜਿਵੇਂ ਅਮਰਨਾਥ ਯਾਤਰਾ, ਅਮਰਨਾਥ ਯਾਤਰਾ ਦੀ ਤੁਸੀਂ ਸਿਕਿਉਰਿਟੀ ਦੇਖੋ ਫੁੱਲ ਟੌਪ ਹੁੰਦੀ ਹੈ, ਪੂਰੀ ਐਨ ਜ਼ੈਡ ਪਲੱਸ ਸਿਕਿਉਰਿਟੀ ਹੁੰਦੀ ਹੈ।
ਬਿਲਕੁਲ, ਹੂੰ
ਇਹ ਜਿਹੜੇ ਲੋਕ ਘੁੰਮਣ ਆ ਰਹੇ ਸੀਗੇ ਕਸ਼ਮੀਰ ਜਾਂ ਇੱਥੇ ਪਹਿਲਗਾਮ ਦੇ ਵਿੱਚ ਆਏ ਜਾਂ ਪਹਿਲਗਾਮ ਦੇ ਵਿੱਚ ਉੱਤੇ ਜਿਹੜੀ ਵੈਸਟਰਨ ਵੈਲੀ ਸੀ ਉੱਥੇ ਗਏ, ਘੱਟੋ ਘੱਟ ਯਾਰ ਉਸ ਚੀਜ਼ ਨੂੰ ਸਰਕਾਰਾਂ ਨੂੰ ਤਾਂ ਦੇਖਣਾ ਤਾਂ ਚਾਹੀਦਾ ਸੀ ਨਾ ਕਿ ਯਾਰ ਥੱਲੇ ਬੇਸ ਹੈ, ਮਿਲਟਰੀ ਥੱਲੇ ਆ, ਟੂਰਿਸਟ ਉੱਪਰ ਜਾ ਰਿਹਾ, ਸੈਂਕੜੇ ਹਜ਼ਾਰ ਟੂਰਿਸਟ ਉੱਪਰ ਜਾ ਰਿਹਾ, ਤੇ ਨਾ ਰਸਤੇ ਦੇ ਵਿੱਚ ਕੋਈ ਪੁਲਿਸ ਜਾਂ ਫੌਜ ਹੈ ਤੇ ਨਾ ਉੱਥੇ ਉੱਪਰ ਕੋਈ ਪੁਲਿਸ ਤੇ ਫੌਜ ਹੈ।
ਹੂੰ ਬਿਲਕੁਲ ਹੂੰ ਹੂੰ ਹੂੰ
ਹੁਣ ਇਹ ਤਾਂ ਬੰਦੇ ਰੇਕੀ ਕਰ ਰਹੇ ਸੀ, ਇਹਨਾਂ ਨੂੰ ਪਤਾ ਹੀ ਸੀ ਵੀ ਜਦੋਂ ਉੱਪਰ ਆ ਗਏ ਟੂਰਿਸਟ, ਅਸੀਂ ਜਦੋਂ ਉਹਨਾਂ ਨੂੰ ਜੇ ਬੰਦੀ ਵੀ ਬਣਾ ਲਈਏ ਤਾਂ ਘੱਟੋ ਘੱਟ ਤੀਹ ਤੋਂ ਚਾਲੀ ਮਿੰਟ ਉੱਥੇ ਫੌਜ ਆ ਹੀ ਨਹੀਂ ਸਕਦੀ।
ਆ ਹੀ ਨਹੀਂ ਸਕਦੀ।
ਇੰਨਾ ਉਹਨਾਂ ਨੂੰ ਪਤਾ ਸੀ ਵੀ ਸਾਡੇ ਕੋਲ ਇੰਨਾ ਟਾਈਮ ਆ, ਔਰ ਇਸੇ ਕਰਕੇ ਸ਼ਰੇਆਮ ਉਹਨਾਂ ਨੇ ਦੇਖੋ ਕਿੰਨਾ ਟਾਈਮ ਲਿਆ ਉਹਨਾਂ ਨੇ, ਸਾਰਿਆਂ ਨੂੰ ਧਰਮ ਪੁੱਛਿਆ, ਜੋ ਵੀ ਹੈ ਅਲੱਗ ਕੀਤਾ ਹਨਾ, ਬੰਦਿਆਂ ਨੂੰ ਅਲੱਗ ਕਰਕੇ ਉਹਨਾਂ ਨੂੰ ਗੋਲੀ ਮਾਰੀ, ਫਿਰ ਉਹਨਾਂ ਨੇ ਦਹਿਸ਼ਤ ਫੈਲਾਈ, ਫਿਰ ਉੱਥੋਂ ਆਰਾਮ ਨਾਲ ਭੱਜੇ ਵੀ ਨੇ ਉਹ।
ਹੂੰ ਕੈਮਰੇ ਲੱਗੇ ਹੋਏ ਸੀ, ਵੀਡੀਓ ਤੱਕ ਉਹਨਾਂ ਨੇ ਬਣਾਈਆਂ ਉਸ ਚੀਜ਼ ਦੀਆਂ, ਲਾਈਵ ਸ਼ੂਟ ਕੀਤਾ, ਕਹਿੰਦੇ ਸੈਲਫੀ ਵੀ ਲਈ ਜਾਂਦਿਆਂ ਨੇ।
ਹਾਂ
ਕਤਲੇਆਮ ਕਰਨ ਤੋਂ ਬਾਅਦ ਇਹ ਵੀ ਖਬਰਾਂ ਆ ਰਹੀਆਂ ਨੇ ਕਿ ਉਸ ਤੋਂ ਬਾਅਦ ਸੈਲਫੀ ਵੀ ਲਈ ਉਹਨਾਂ ਨੇ ਖੜ ਕੇ ਕਿ ਆਹ ਦੇਖੋ ਜੀ ਅਸੀਂ ਮਾਰਤਾ, ਜਿਵੇਂ ਕਿਸੇ ਨੂੰ ਦਿਖਾਉਣਾ ਹੁੰਦਾ।
ਹੂੰ ਹਾਂ, ਪਰ ਇਹਦੇ 'ਚ ਮੈਨੂੰ ਇੱਕ ਗੱਲ ਸਮਝ ਨਹੀਂ ਆ ਰਹੀ। ਖੈਰ ਹੁਣ ਜਿਹੜੇ ਸਕੈਚ ਬਣੇ ਨੇ, ਹੁਣ ਇੱਕ ਪਾਸੇ ਤਾਂ ਇਹ ਕਿਹਾ ਜਾ ਰਿਹਾ ਕਿ ਕਿ ਉਹਨਾਂ ਨੇ ਸਾਰਿਆਂ ਨੇ ਹੈਲਮਟ ਲਏ ਹੋਏ ਸੀਗੇ, ਕੁਛ ਨਾ ਕੁਛ ਐਸਾ ਸੀ ਤੇ ਉਹਦੇ 'ਚ ਹੈਲਮਟ 'ਚ ਕੈਮਰੇ ਸੀ, ਰਿਕਾਰਡਿੰਗ ਹੋ ਰਹੀ ਸੀ ਸ਼ਾਇਦ।
ਹੂੰ ਹੂੰ ਹੂੰ
ਪਰ ਜਿਹੜਾ ਸਕੈਚ ਆ ਉਹ ਤੁਸੀਂ ਬਿਨਾਂ ਹੈਲਮਟ ਤੋਂ ਬਣਾ ਰੱਖਿਆ, ਉਹ 'ਚ ਤੁਸੀਂ ਹੇਅਰ ਸਟਾਈਲ ਬਣਾ ਰੱਖੇ ਨੇ।
ਹੂੰ
ਇਸ ਗੱਲ ਦਾ ਮੈਨੂੰ ਸਮਝ ਨਹੀਂ ਆਇਆ।
ਹੂੰ ਬਿਲਕੁਲ।
ਔਰ ਜਿਹੜੀਆਂ ਵੀਡੀਓਜ਼ ਆਈਆਂ ਨੇ ਉਹਦੇ 'ਚ ਵੀ ਅਸੀਂ ਦੇਖ ਨਹੀਂ ਰਹੇ ਕਿਸੇ ਦੇ ਇਦਾਂ ਕੋਈ ਹੈਲਮਟ ਵਾਲਾ, ਕੈਮਰੇ ਵਾਲਾ ਹੈਲਮਟ ਪਾਇਆ ਹੋਇਆ। ਤੁਸੀਂ ਦੇਖਿਆ ਜਾਂ ਸ਼ਾਇਦ ਮੈਂ ਗਲਤ ਹੋਵਾਂ, ਤੁਹਾਨੂੰ ਵੀ ਨਹੀਂ ਨਜ਼ਰ ਆਇਆ ਕੋਈ?
ਹੂੰ ਹੂੰ ਨਹੀਂ ਨਜ਼ਰ ਨਹੀਂ ਆ ਰਿਹਾ, ਬਿਲਕੁਲ।
ਹਾਂ, ਤੇ ਇੱਕ ਪਾਸੇ ਕਿਹਾ ਜਾ ਰਿਹਾ ਕਿ ਯਾਰ ਉਹਨਾਂ ਦੇ ਹੈਲਮਟ ਸੀਗਾ ਤੇ ਕੈਮਰੇ ਲੱਗੇ ਹੋਏ ਸੀ ਜਿੱਥੋਂ ਫੋਟੋ ਵੀਡੀਓ ਬਣਾ ਰਹੇ ਸੀ। ਫਿਰ ਸਕੈਚ ਦੇ ਵਿੱਚ ਵੀ ਤਾਂ ਤੁਸੀਂ ਮਤਲਬ ਜੇ ਮੈਂ ਤੁਸੀਂ ਮੈਨੂੰ ਦੇਖਿਆ ਯਾਰ, ਤੁਸੀਂ ਅਗਲੇ ਨੂੰ ਸਕੈਚ ਦੇ ਵਿੱਚ ਕੀ ਕਹੋਗੇ ਕਿ ਐਦਾਂ ਬੰਦਾ ਸੀ ਜੀ, ਇੱਕ ਉਹਦੇ ਸਿਰ ਦੇ ਉੱਤੇ ਦਸਤਾਰ ਪੱਗ ਬੰਨੀ ਹੋਈ ਸੀ।
ਨਾਲੇ ਇਹ ਵੀ ਆ। ਹੂੰ ਹੂੰ ਹੂੰ
ਤੁਸੀਂ ਐਂ ਕਰਾਓਗੇ ਨਾ ਮੈਨੂੰ, ਤੁਸੀਂ ਮੈਨੂੰ ਰੋਡਾ ਥੋੜੀ ਨਾ ਕਲਪਨਾ ਕਰੋਗੇ, ਮੇਰੀ ਦਸਤਾਰ ਕਰੋਗੇ।
ਬਿਲਕੁਲ। ਹੂੰ ਬਿਲਕੁਲ।
ਜੇ ਉੱਥੇ ਲੋਕਾਂ ਨੇ ਉਹਨਾਂ ਅੱਤਵਾਦੀਆਂ ਨੂੰ ਹੈਲਮਟ ਦੇ ਨਾਲ ਦੇਖਿਆ ਸੀ, ਫਿਰ ਉਹ ਹੈਲਮਟ ਵੀ ਤਾਂ ਉੱਪਰ ਹੋਣਾ ਚਾਹੀਦਾ ਨਾ ਸਕੈਚ ਦੇ, ਉਹ ਹੈ ਨਹੀਂ ਉਹਦੀ ਜਗ੍ਹਾ ਤੇ।
ਹੂੰ
ਮੈਂ ਬੜਾ ਹੈਰਾਨ ਸੀ ਉਦੋਂ ਯਾਰ ਇਹ ਪੂਰੇ ਹੇਅਰ ਸਟਾਈਲ ਆ ਰਹੇ ਨੇ।
ਇਹ ਇਹ ਵੀ ਨਾਲ ਇੱਕ ਚੀਜ਼ ਹੋਰ ਆ, ਅੱਜ ਮੈਂ ਇੱਕ ਵੱਡੇ ਅਖਬਾਰ ਦੀ ਰਿਪੋਰਟ ਪੜ੍ਹ ਰਿਹਾ ਸੀ ਜਿਨ੍ਹਾਂ ਨੇ ਪਹੁੰਚ ਕੀਤੀ ਹੈ, ਇੱਕ ਆਦਿਲ ਨਾਮ ਦਾ ਇਹਨਾਂ ਆਤੰਕਵਾਦੀਆਂ ਦੇ ਵਿੱਚ ਹੈਗਾ ਜਿਹਦਾ ਸਕੈਚ ਬਣਿਆ ਹੈਗਾ, ਉਸਦੇ ਪਰਿਵਾਰ ਤੱਕ ਉਹ ਅਖਬਾਰ ਪਹੁੰਚਿਆ ਹੈਗਾ।
ਹੂੰ ਇੱਕ ਆਦਿਲ ਅੱਤਵਾਦੀ ਵੀ ਸੀ, ਇੱਕ ਆਦਿਲ ਮੁੰਡਾ ਉਹ ਵੀ ਸੀਗਾ ਜਿਹਨੇ ਬਚਾਏ ਨੇ, ਜਿਹੜਾ ਅੱਤਵਾਦੀਆਂ ਦੇ ਉਹ ਚੋਂ ਬਰਿਆ।
ਜੀ ਜੀ ਨਹੀਂ ਇਹ ਬਿਲਕੁਲ, ਪਰ ਇਹ ਅੱਤਵਾਦੀਆਂ ਦੇ ਪਰਿਵਾਰ ਕੋਲ ਗਿਆ ਗਾ, ਉਸਦਾ ਜਿਹੜਾ ਬ੍ਰਦਰ ਸੀਗਾ, ਉਸਦਾ ਫਾਦਰ ਸੀਗਾ, ਉਸ ਨੂੰ ਆਰਮੀ ਮਿਲਟਰੀ ਨੇ ਅਰੈਸਟ ਕੀਤਾ ਹੋਇਆ, ਘਰ ਤੱਕ ਉਹਨਾਂ ਦਾ ਢਹਿ ਢੇਰੀ ਹੋ ਗਿਆ। ਉਹਦੀ ਮਾਂ ਤੇ ਉਹਦੇ ਆਸ-ਪਾਸ ਦੇ ਜਿਹੜੇ ਤਾਏ ਚਾਚੇ ਹੈਗੇ ਆ ਉੱਥੋਂ ਦੇ ਲੋਕ, ਉਹਦੇ ਪਿੰਡ ਦੇ, ਉਹ ਇਹ ਗੱਲ ਕਹਿ ਰਹੇ ਕਿ ਪਤਾ ਠੀਕ ਆ, ਬਾਕੀ ਸਾਰੀ ਇਨਫੋਰਮੇਸ਼ਨ ਠੀਕ ਆ, ਬਟ ਜਿਹੜਾ ਸਕੈਚ ਦਿਖਾਇਆ ਜਾ ਰਿਹਾ, ਜੋ ਸਕੈਚ ਰਿਲੀਜ਼ ਹੋਇਆ, ਉਹ ਆਦਿਲ ਦੇ ਨਾਲ ਮਿਲਦਾ ਹੀ ਨਹੀਂ ਆ।
ਹੂੰ ਹੂੰ
ਉਹਦਾ ਉਹ ਦਾਅਵਾ ਕਰ ਰਹੇ ਆ, ਪੂਰਾ ਪਿੰਡ ਦਾਅਵਾ ਕਰ ਰਿਹਾ ਕਿ ਆਦਿਲ ਦਾ ਸਕੈਚ ਨਹੀਂ ਆ। ਇਹ ਵੀ ਇੱਕ ਸਵਾਲ ਇੱਥੇ ਖੜਾ ਹੁੰਦਾ ਹੈਗਾ ਕਿ ਜੇ ਇਨਫੋਰਮੇਸ਼ਨ ਠੀਕ ਆ ਤਾਂ ਫਿਰ ਸਕੈਚ ਜਿਹੜਾ ਗਲਤ ਕਿਵੇਂ ਹੋ ਸਕਦਾ?
ਹੂੰ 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 ਇੱਕ ਫੋਟੋ ਵੀ ਆਈ ਸੀ ਉਸੇ ਦਿਨ, ਤੁਸੀਂ ਸ਼ਾਇਦ ਦੇਖਿਆ ਹੋਵੇ, ਇਹ ਚਾਰੇ ਅੱਤਵਾਦੀਆਂ ਦੀ ਫੋਟੋ ਇਕੱਠੀ ਇੱਕ ਗਰੁੱਪ ਫੋਟੋ ਵੀ ਸੀ ਇੱਕ, ਮੈਂ ਦੇਖੀ ਸੀ ਕਿਸੇ ਚੈਨਲ ਤੇ ਆ ਰਹੀ, ਸ਼ਾਇਦ ਤੁਸੀਂ ਨਹੀਂ ਦੇਖੀ ਹੋਣੀ।
ਹੂੰ ਹੂੰ ਨਹੀਂ ਮੈਂ ਦੇਖੀ।
ਮੈਂ ਫੋਟੋ ਵੀ ਦੇਖੀ ਆ ਉਹ ਕਿ ਟੀਵੀ ਚੈਨਲ ਦਿਖਾ ਰਿਹਾ ਸੀ।
ਹੂੰ
ਉਹ ਫੋਟੋ ਵੀ ਕਿੱਥੋਂ ਆਈ, ਇਹ ਵੀ ਇੱਕ ਵੱਡਾ ਸਵਾਲ ਹੈ।
ਇਹ ਬਹੁਤ ਬਹੁਤ ਵੱਡੇ ਰਾਹੁਲ ਜੀ ਸਵਾਲ ਇੱਥੇ ਪੈਦਾ ਹੋ ਰਹੇ ਆ, ਕਿਉਂਕਿ ਜਿਵੇਂ ਜਿਵੇਂ ਕੜੀਆਂ ਸਾਹਮਣੇ ਆ ਰਹੀਆਂ, ਜਿਵੇਂ ਹੁਣ ਏਕਤਾ ਦੇ ਬਿਆਨਾਂ ਤੋਂ ਹੋਰ ਗੱਲਾਂ ਸਾਹਮਣੇ ਆ ਰਹੀਆਂ ਕਿ ਜੇ ਦੋ ਦਿਨ ਪਹਿਲਾਂ ਤੋਂ ਫਿਰਦੇ ਸੀ, ਇੱਥੋਂ ਤੱਕ ਵੀ ਪਤਾ ਲੱਗ
ਹਾਂ ਹੂੰ ਹੂੰ ਹਾਂ, ਮੈਂ ਗੱਲ ਉਹੀ ਕਰ ਰਿਹਾ ਰਾਜਦੀਪ ਕਿ ਯਾਰ ਤੁਹਾਡੀ ਫਿਰ ਇੰਟੈਲੀਜੈਂਸੀ ਕਿੱਥੇ ਆ ਨਾ?
ਇਹ ਵੀ ਰਿਪੋਰਟਾਂ ਆਈਆਂ ਨੇ, ਕਹਿੰਦੇ ਇਨਪੁਟ ਸੀ, ਇੰਟੈਲੀਜੈਂਸੀ ਨੂੰ ਪਤਾ ਸੀਗਾ ਕਿ ਕੁਝ ਵੱਡਾ ਹੋਣ ਵਾਲਾ ਹੈਗਾ, ਪਰ ਫਿਰ ਜੇ ਪਤਾ ਹੋਣ ਦੇ ਬਾਵਜੂਦ ਵੀ ਉੱਥੇ ਸੁਰੱਖਿਆ ਪ੍ਰਬੰਧ ਨਹੀਂ ਕੀਤੇ ਗਏ।
ਟੂਰਿਸਟਾਂ ਦੇ ਵਿੱਚ ਬੰਦੇ ਘੁੰਮ ਕੇ ਉਹਨਾਂ ਨੂੰ ਦੇਖੋ ਹੁਣ ਇਹੀ ਗੱਲ ਆ ਨਾ, ਜਿਹੜੇ ਲੋਕਾਂ ਦੇ ਹਸਬੈਂਡ ਮਾਰੇ ਗਏ ਜਿਹੜੀਆਂ ਜਨਾਨੀਆਂ ਦੇ, ਉਹ ਪਿੱਟ ਰਹੀਆਂ ਵਿਚਾਰੀਆਂ।
ਹੂੰ
ਆ ਮੈਂ ਕਿਤੇ ਸ਼ਾਇਦ ਗੁਜਰਾਤ ਦੀ ਸੀਗੀ ਇੱਕ ਲੇਡੀ, ਉਹਦਾ ਹਸਬੈਂਡ ਮਾਰਿਆ ਸੀ, ਉਹਨੂੰ ਕੋਈ ਮੰਤਰੀ ਮਿਲਣ ਗਏ ਸੀ, ਉਹਨੇ ਸ਼ਰੇਆਮ ਕਿਹਾ, ਕਹਿੰਦੀ ਤੁਹਾਡੇ ਨਾਲ ਤਾਂ ਪੰਜਾਹ ਪੰਜਾਹ ਸੌ ਸੌ ਡੇਢ ਡੇਢ ਸੌ ਬੰਦਾ ਫਿਰਦਾ ਤੁਰਦਾ ਨਾਲ, ਤੇ ਅਸੀਂ ਤੁਹਾਨੂੰ ਪਤਾ ਨਹੀਂ ਸੀ ਵੀ ਅਸੀਂ ਉੱਥੇ ਘੁੰਮਣ ਗਏ ਆ, ਟੂਰਿਸਟ ਰੋਜ਼ ਆਉਂਦਾ, ਤੇ ਤੁਹਾਡਾ ਇੱਕ ਇਹ ਇੰਨੀ ਰਿਸਪੌਂਸਿਬਿਲਟੀ ਨਹੀਂ ਸੀ ਕਿ ਉਹ ਜਿਹੜੀ ਜਗ੍ਹਾ ਹੈ ਉੱਥੇ ਸੈਂਕੜਾ ਟੂਰਿਸਟ ਇਕੱਠਾ ਹੁੰਦਾ ਡੇਲੀ, ਯਾਰ ਤੁਸੀਂ ਉਹਨਾਂ ਦੇ ਲਈ ਕੋਈ ਸਿਕਿਉਰਿਟੀ ਲਾਓ ਉੱਥੇ।
ਹੂੰ ਹੂੰ ਨਾਲੇ ਇਹਦੇ ਵਿੱਚ ਅਸੀਂ ਤਿੰਨ ਜਿਹੜੇ ਜਾਬਾਜ਼ ਆਪਦੇ ਅਫਸਰ ਗਵਾਏ ਆ, ਹਰਿਆਣੇ ਦਾ ਨੇਵੀ ਅਫਸਰ ਗਵਾਇਆ ਹੈਗਾ, ਇੱਕ ਹੋਰ ਇੰਟੈਲੀਜੈਂਸੀ ਅਫਸਰ ਇਹਦੇ ਵਿੱਚ ਸੀਗਾ ਜਿਹੜਾ ਆਪਣੇ ਪਰਿਵਾਰ ਦੇ ਨਾਲ ਘੁੰਮਣ ਗਿਆ ਸੀ, ਇੱਕ ਹੋਰ ਡਿਪਾਰਟਮੈਂਟ ਦਾ, ਜਿਹੜੇ ਤਿੰਨ ਤਿੰਨਾਂ ਦੀ ਜਿਹੜੀ ਆਈ ਆ, ਬਾਕੀ ਹੋਰ ਤਾਂ ਜਿਹੜੇ ਹੈਗੇ ਹੈਗੇ ਆ।
ਹੂੰ ਹੂੰ ਔਰ ਹਾਂ ਔਰ ਔਰ ਜਿੰਨਾ ਪਤਾ ਕੀ ਹੈ, ਹੁਣ ਜਿੰਨਾ ਅਸੀਂ ਮਰਜ਼ੀ ਸਰਕਾਰਾਂ ਜਿੰਨਾ ਮਰਜ਼ੀ ਕਹੀ ਜਾਣ, ਪਰ ਇੱਕ ਗੱਲ ਇਹ ਸੱਚ ਹੈ, ਕੋਈ ਇੰਟੈਲੀਜੈਂਸ ਇਨਪੁਟ ਹੈ ਨਹੀਂ ਸੀ ਸਾਡੇ ਕੋਲ, ਠੀਕ ਹੈ ਜੀ।
ਹੂੰ ਹੂੰ
ਸਾਡੀ ਕੋਈ ਵੀ ਇਸ ਤਰੀਕੇ ਦੀ ਤਿਆਰੀ ਹੈ ਹੀ ਨਹੀਂ ਸੀ ਵੀ ਜੇ ਕੋਈ ਅਟੈਕ ਹੁੰਦਾ ਟੂਰਿਸਟਾਂ ਤੇ ਤਾਂ ਉਹਨੂੰ ਟੈਕਲ ਕਿਵੇਂ ਕਰਨਾ ਸੀ, ਹੈ ਹੀ ਨਹੀਂ ਸੀ ਤਿਆਰੀ।
ਹੂੰ
ਔਰ ਤੁਸੀਂ ਦੇਖੋ ਕਿ ਉਹ ਜਿਹੜੇ ਅੱਤਵਾਦੀ ਨੇ ਕਿੱਥੋਂ ਆਏ, ਉਹ ਜੇ ਪਾਕਿਸਤਾਨ ਤੋਂ ਆਏ ਤਾਂ ਸਰਹੱਦ ਪਾਰ ਕਿਵੇਂ ਕਰਾਏ, ਇਹ ਵੀ ਵੱਡਾ ਸਵਾਲ ਹੈ।
ਹੂੰ
ਤੇ ਫਿਰ ਉਹ ਐਡੀ ਵੱਡੀ ਘਟਨਾ ਨੂੰ ਅੰਜਾਮ ਦੇ ਕੇ ਤੇ ਵਾਪਸ ਵੀ ਚਲੇ ਗਏ ਤੇ ਹਲੇ ਤੱਕ ਉਹ ਲੱਭੇ ਨਹੀਂ ਗਏ। ਸਾਡੀਆਂ ਏਜੰਸੀਆਂ, ਪੁਲਿਸ, ਫੌਜ, ਉਹਨਾਂ ਦੇ ਘਰਾਂ ਤੇ ਤਾਂ ਜਿਹੜਾ ਇਹ ਕਾਰਵਾਈ ਹੋ ਰਹੀ ਹੈ ਜਿਨ੍ਹਾਂ ਦੇ ਪਹਿਲਾਂ ਨਾਂ ਸੀ ਅੱਤਵਾਦੀਆਂ ਦੀਆਂ ਲਿਸਟਾਂ 'ਚ, ਪਰ ਉਹ ਚਾਰ ਪੰਜ ਕਿੱਥੇ ਨੇ?
ਹੂੰ
ਦੇਸ਼ ਤਾਂ ਉਹ ਡਿਮਾਂਡ ਕਰ ਰਿਹਾ ਨਾ ਜਿਹੜੇ ਮਾਰ ਕੇ ਗਏ ਨੇ, ਉਹਨਾਂ ਤੱਕ ਕਦੋਂ ਪਹੁੰਚੋਗੇ?
ਹੂੰ
ਇਹ ਇਹ ਵੱਡਾ ਸਵਾਲ ਹੈ।
ਬਿਲਕੁਲ।
ਪਰ ਇੱਥੇ ਜਿਹੜਾ ਹੁਣ ਏਕਤਾ ਦੀ ਅਸੀਂ ਸਾਰੀ ਦੱਸੀ ਆ ਉਹਨੇ ਜਿਹੜੀ ਗੱਲ, ਇਹਦੀਆਂ ਬਹੁਤ ਸਾਰੇ ਚੈਨਲਾਂ ਦੇ ਵੱਲੋਂ ਇੰਟਰਵਿਊ ਵੀ ਕੀਤੀਆਂ ਗਈਆਂ ਨੇ, ਉੱਥੇ ਵੀ ਇਹ ਦੱਸਦੀ ਹੈ। ਤੇ ਜੇ ਇੰਨਾ ਇਹ ਚੀਜ਼ ਸੀ ਤਾਂ ਫਿਰ ਦੋ ਦਿਨ ਪਹਿਲਾਂ ਇੰਟੈਲੀਜੈਂਸ ਨੂੰ ਕਿਉਂ ਨਹੀਂ ਪਤਾ ਲੱਗਿਆ ਰਾਜਦੀਪ? ਗੱਲ ਇਹ ਹੈ, ਜੇ ਪਤਾ ਹੁੰਦਾ ਉੱਥੇ ਕੋਈ ਤਿਆਰੀ ਹੋ ਜਾਂਦੀ ਕਿਸੇ ਤਰੀਕੇ ਦੇ ਨਾਲ, ਆਹ ਜਿਹੜਾ ਕਤਲੇਆਮ ਹੈ ਇਹ ਨਾ ਹੁੰਦਾ ਆ।
ਹੂੰ
ਸੋ ਇਹ ਬਹੁਤ ਵੱਡੇ ਜਿਹੜੇ ਨੇ ਚੀਜ਼ਾਂ ਇਹ ਸਵਾਲ ਖੜੇ ਕਰਦੀਆਂ।
ਜੀ।